ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾਓ ਬਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਚੱਲੇ ਹਾਂ ਘੁੰਮਣ ਤੇ ਤੁਹਾਨੂੰ ਵੈਸੇ ਹੁਣ ਨਹੀਂ ਦੱਸੂੰਗੀ ਮੈਂ ਵੀ ਅਸੀਂ ਕਿੱਥੇ ਚੱਲੇ ਹਾਂ, ਉੱਥੇ ਪਹੁੰਚ ਕੇ ਹੀ ਦਿਖਾਵਾਂਗੇ ਕਿ ਅਸੀਂ ਕਿੱਥੇ ਜਾ ਰਹੇ ਹਾਂ। ਤੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ।
और चैनल को लाइक और सब्सक्राइब ज़रूर कीजिएगा।
ਮੰਨ ਲਓ ਹੁਣ ਤਾਂ ਨਵੇਂ ਬੰਦੇ ਨੇ ਕਿਹਾ।
And stay tuned.
Stay tuned.
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਆਪਾਂ ਆਏ ਸੀ ਮੋਹਾਲੀ ਤੇ ਹੁਣ ਆਪਾਂ ਕੁਝ ਖਾਣ ਪੀਣ ਲੱਗੇ ਤੇ ਖਾਵਾਂਗੇ ਤਾਂ ਸਟਰੀਟ ਫੂਡ। ਹਾਂਜੀ, ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਸਾਗ। ਫਾਇਦਾ ਤੇਰਾ ਨਹਾਉਣ ਦਾ?
ਹੁਣ ਕੀ ਫਾਇਦਾ ਤੇਰਾ ਨਹਾਉਣ ਦਾ? ਉਹ ਤੇਰਾ ਨਹੀਂ, ਤੁਹਾਡਾ।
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 ਤੁਸੀਂ ਮੈਨੂੰ ਨਾ ਸਿਖਾਓ।
ਚੁੱਪ ਕਰ।
ਤੁਸੀਂ ਮੈਨੂੰ ਨਾ ਸਿਖਾਓ,
ਉਹੀ ਕਿਹਾ ਮੈਂ, ਤੁਸੀਂ
ਫੜੀ ਨਾ ਦੇ।
ਮੈਂ ਤੁਹਾਡੇ ਨਾਲ ਜ਼ਿਆਦਾ ਵਧੀਆ ਬੋਲ ਲੈਂਦੀ ਹਾਂ।
ਮੈਨੂੰ ਹਾਂ ਸਭ ਕੁਝ,
ਮੈਂ
ਹਾਂ ਹਾਂ, ਮੈਂ ਮਾੜੀ ਆ।
ਭਾਵੇਂ ਪੰਜਾਬੀ ਹੋਵੇ ਭਾਵੇਂ ਗੁਜਰਾਤੀ।
ਮੈਂ ਬਹੁਤ ਸਾਊ ਹਾਂ, ਮੈਂ ਬਹੁਤ ਸਾਊ ਹਾਂ ਤੇ ਸਿਆਣੀ ਤੇ ਸਾਊ ਬੀਬਾ ਪੁੱਤ ਹੈ ਸਾਡਾ।
ਹਾਂ, ਸਿਆਣੀ ਆ ਮੈਂ। ਹਾਂ, ਠੀਕ ਆ।
ਮੈਂ ਗਧੀ ਆ।
ਓ
ਤਾਤਾ। ਪਾਪਾ।
ਮੈਂ ਵੀ ਕੱਟਣਾ ਹੈ ਸਾਗ, ਆ ਜਾਓ।
ਕੱਟ ਲਈ ਆ ਜਾ।
गर्मी में आपकी।
तू घुमा उसको, तुझे पकड़ने की जरूरत नहीं है।
प्रमोट कर रहा है बंदा। ये खराब हो गया, वो हो गया, खराब हो गया, आ देखो खराब हो गया।
नहीं खराब। ओ ठीक है, ओ ठीक है, कुछ नहीं खराब होगा।
ਬੱਕਰੀਆਂ ਦਾ ਚਾਰਾ ਕਿੱਦਾਂ ਬਣਦਾ?
ऐसे ही बनता।
ये खराब हो गया।
अरे धीरे
ये लो व्लॉग में इनकी लैंग्वेज। और नहीं यार,
साथ दे ले बीच में।
खाए साग।
आ गया।
आ गया स्वाद, आ गया।
ਮੈਂ ਕਿਹਾ ਕੋਈ ਗਾय ਬੱਕਰੀਆਂ।
ਮੈਂ ਧਰਨਾ ਲਾਉਣਾ।
ਕਿਸ ਚੀਜ਼ ਦਾ?
ਉਹ ਤੁਸੀਂ ਨਹਾਉਣ ਨਹੀਂ ਗਏ? ਬਸ ਇਹੀ ਟਾਈਮ ਪਾਸ ਕਰਨਾ ਸਾਰਾ ਦਿਨ।
ਕਿਸ ਚੀਜ਼ ਦਾ ਧਰਨਾ ਲਾਉਣਾ?
ਰਹਿਣ ਦੋ।
ਤੂੰ ਨਾਲ ਹੀ
ਇੱਕ ਮਿੰਟ, ਉਹਦੀ ਗੱਲ ਸੁਣ, ਕਿਸ ਚੀਜ਼ ਦਾ ਧਰਨਾ ਲਾਉਣਾ?
ਬਿਜਲੀ ਦਾ।
ਹੁਣੇ ਚੱਲਦੇ ਆ।
ਕੱਲ ਨੂੰ ਜਾਵਾਂਗੇ। ਉਹ ਮੇਰੇ ਵਲੌਗਰ।
ਕੱਟਣ ਦਿਆ, ਫਿਰ ਉਸ ਤੋਂ ਬਾਅਦ ਰੋਟੀ।
ਪਹਿਲਾਂ ਸਾਗ ਬਣਾਵਾਂਗੇ, ਰੋਟੀ ਸ਼ਾਮ ਨੂੰ ਬਣਾਵਾਂਗੇ।
ਉਹ ਪਹਿਲਾਂ ਸਾਗ ਤਾਂ ਬਣਾ ਲਓ ਪਹਿਲਾਂ।
ਹਾਂ, ਫਿਰ ਮੱਕੀ ਦੀ ਰੋਟੀਆਂ ਖਵਾਵਾਂਗੇ ਤੇਰੇ ਨਾਲ।
ਵਧੀਆ ਸਵਾਦ ਆ ਜਾਊਗਾ ਫਿਰ ਤੇ।
ਸਰੋਂ ਦਾ ਸਾਗ, ਮੱਕੀ ਦੀ ਰੋਟੀ,
ਹੋ ਗਿਆ ਸਾਗ।
ਉੱਤੇ ਪਾ ਕੇ ਮੱਖਣੀ। ਸਾਗ ਕੱਟ ਲਿਆ, ਹੁਣ ਇਹਨੂੰ ਪਤੀਲੇ 'ਚ ਪਾ ਦੇਣਾ। ਹਾਂਜੀ, ਤੇ ਹੁਣ ਆਪਾਂ ਸਾਗ ਦੇ ਵਿੱਚ ਪਾਉਣ ਲੱਗੇ ਹਾਂ ਆਲਣ। ਸਾਗ ਆਪਣਾ ਆਲਮੋਸਟ ਰਿੱਝ ਗਿਆ ਸੀਗਾ। ਆਲਣ ਪਾ ਕੇ ਬਾਕੀ ਫਿਰ ਉਹਨੂੰ ਫੇਰ ਰਝਾ ਦਿੰਦੇ ਹਾਂ ਥੋੜ੍ਹਾ ਟਾਈਮ। ਤੁਹਾਨੂੰ ਹੁਣ ਆਲਣ ਪਾਉਣੀ ਆ, ਨਾਲੇ ਮੈਂ ਦਿਖਾਉਣੀ ਹਾਂ। ਦੇਖੋ, ਬਸ ਆਪਾਂ ਜਿੰਨੀ ਕੁ ਲੋੜ ਆ ਉਨਾ ਕੁ ਮੱਕੀ ਦਾ ਆਟਾ ਪਾ ਕੇ ਇਹਨੂੰ ਘੋਲ ਲੈਣਾ। ਬਸ ਹੁਣ ਮੱਕੀ ਦਾ ਆਟਾ ਨਹੀਂ ਪਾਵਾਂਗੇ, ਹੁਣ ਇਹਨੂੰ ਚੰਗੀ ਤਰ੍ਹਾਂ ਘੋਲਾਂਗੇ, ਬਸ ਇੱਥੇ ਘੋਟ ਦੇਣਾ ਚੰਗੀ ਤਰ੍ਹਾਂ। ਸਾਗ ਘੁੱਟ ਗਿਆ ਆਪਣਾ, ਹਜੇ ਥੋੜ੍ਹਾ 2 ਕੁ ਮਿੰਟ ਮੈਂ ਹੋਰ ਘੋਟੂੰਗੀ ਇਹਨੂੰ। ਅਤੇ ਗੈਸ 'ਤੇ ਰੱਖ ਲਿਆ, ਬਾਹਰ ਬੱਦਲ ਹੋ ਗਏ ਆ ਕਿਉਂਕਿ ਮੀਂਹ ਆਉਣੇ ਵਾਲਾ, ਫਿਰ ਚੁੱਲ੍ਹੇ 'ਤੇ ਥੋੜ੍ਹਾ ਔਖਾ ਹੋ ਜਾਂਦਾ। ਹੁਣ ਮੈਂ ਇਹਨੂੰ ਇੱਥੇ ਹੀ ਰੱਖ ਲਿਆ, ਹੁਣ ਇੱਥੇ ਰਿੱਝਣ ਦੇਵਾਂਗੇ ਇਹਨੂੰ ਥੋੜ੍ਹਾ ਟਾਈਮ। ਦੱਸਿਓ ਸਾਗ ਕਿਹਦਾ ਕਿਹਦਾ ਫੇਵਰੇਟ ਆ। ਮੈਂ ਹੁਣ ਰਾਤ ਨੂੰ ਨਾਲ ਮੱਕੀ ਦੀ ਰੋਟੀ ਵੀ ਬਣਾਉਂਗੀ, ਫਿਰ ਤੁਹਾਨੂੰ ਉਹ ਵੀ ਦਿਖਾਉਂਗੀ। ਆਪਾਂ ਬਣਾਉਣ ਲੱਗੇ ਹਾਂ ਮੱਕੀ ਦੀ ਰੋਟੀ, ਅਤੇ ਮੈਂ ਬਣਾਉਣੀ ਆ ਅਤੇ ਨਾਲ ਤੁਹਾਨੂੰ ਵੀ ਦਿਖਾਉਣੀ ਆ ਕਿ ਮੈਂ ਕਿੱਦਾਂ ਬਣਾਉਣੀ ਹੁੰਦੀ ਆ ਇਹ। ਹਾਂਜੀ, ਅਤੇ ਪਲੇਟਿੰਗ ਆਪਾਂ ਕਰ ਲਈ ਹੈ ਅਤੇ ਹੁਣ ਆਪਾਂ ਇਹ ਖਵਾਉਂਦੇ ਹਾਂ ਅਤੇ ਨਾਲੇ ਜੇ ਹੋ ਸਕਿਆ ਰਿਵਿਊ ਲਵਾਂਗੇ, ਅਦਰਵਾਈਜ਼ ਫਿਰ ਇੱਦਾਂ ਹੀ ਅਪਲੋਡ ਕਰ ਦਾਂਗੇ। ਮੈਂ ਦੇਖਦੀ ਹਾਂ।
ਹੋਰ ਵੀ ਵੰਸ਼ਿਕਾ, ਕਿੱਦਾਂ ਲੱਗਿਆ ਤੈਨੂੰ?
ਜ਼ਬਰਦਸਤ।
ਦੋਨੇ ਚੀਜ਼ਾਂ?
ਦੋਵੇਂ ਚੀਜ਼ਾਂ ਜ਼ਬਰਦਸਤ।
ਘੈਂਟ ਨੇ?
ਇੱਕਦਮ।
ਸਵਾਦ ਆ ਗਿਆ?
ਨਜ਼ਾਰੇ ਆ ਗਏ।
ਨਜ਼ਾਰੇ ਆ ਗਏ। ਚੱਲ ਕਰ ਇੰਜੋਏ ਆਪਦੀ ਮੀਲ।